ਹਾਂਜੀ ਦੋਸਤੋ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਦੋਸਤੋ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਜਿੰਨੇ ਵੀ ਵੀਰ ਆਪਣੇ ਨਵੇਂ ਆ, ਆਪਣੇ ਪੇਜ ਤੇ ਜੁੜੇ ਆ ਜਾਂ ਆਪਣੇ ਚੈਨਲ ਨਾਲ ਜੁੜੇ ਆ, ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ। ਤੇ ਅੱਜ ਦਾ ਜਿਹੜਾ ਆਪਣਾ ਗੱਲਬਾਤ ਦਾ ਵਿਸ਼ਾ ਹੈਗਾ ਦੋਸਤੋ, ਉਹ ਹੈਗਾ ਜੋ ਨਵੇਂ ਕ੍ਰੀਏਟਰ ਆ, ਯਾਨੀ ਕਿ ਨਵੇਂ ਜੋ YouTube ਤੇ ਜਾਂ Facebook ਤੇ ਕੰਮ ਕਰ ਰਹੇ ਆ ਨੌਜਵਾਨ, ਤਾਂ ਉਹਨਾਂ ਲਈ ਸਪੈਸ਼ਲ ਵੀਡੀਓ ਆ। ਕਿਉਂਕਿ ਕਾਫੀ ਵੀਰ ਫੋਨ ਮੈਸੇਜ ਕਰਦੇ ਆ, ਮੈਨੂੰ ਵੀ ਪੁੱਛਦੇ ਆ ਵੀ ਬਾਈ ਜੀ ਸਾਡੀਆਂ ਵੀਡੀਓ ਨਹੀਂ ਚੱਲਦੀਆਂ ਜਾਂ ਵਿਊ ਨਹੀਂ ਆਉਂਦੇ ਜਾਂ ਸਬਸਕ੍ਰਾਈਬਰ ਨਹੀਂ ਵੱਧਦੇ, ਤੇ ਪਿਛਲੇ ਅਸੀਂ ਸਾਲ ਤੋਂ ਜਾਂ ਦੋ ਸਾਲ ਤੋਂ ਜਾਂ ਤਿੰਨ ਸਾਲ ਤੋਂ ਕੰਮ ਕਰ ਰਹੇ ਆ ਤੇ ਸਾਨੂੰ ਕੋਈ ਇਨਕਮ ਨਹੀਂ ਆਉਣ ਲੱਗੀ। ਤਾਂ ਉਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ ਦੋਸਤੋ ਵੀ ਤੁਸੀਂ ਕਿੱਥੇ ਕਿੱਥੇ ਗਲਤੀ ਕਰਦੇ ਹੋ, ਠੀਕ ਹੈ। ਕਾਫੀ ਗਲਤੀਆਂ ਹੋ ਜਾਂਦੀਆਂ, ਮੇਰੇ ਤੋਂ ਵੀ ਗਲਤੀਆਂ ਹੋਈਆਂ ਜਦੋਂ ਮੈਂ ਨਵਾਂ ਸੀਗਾ, ਤਾਂ ਆਪਾਂ ਨੂੰ ਪੁੱਛ ਦੱਸ ਕਰਨੀ ਪੈਂਦੀ ਹੈ ਜਿਹੜੇ ਪੁਰਾਣੇ ਬੰਦੇ ਕੰਮ ਕਰਦੇ ਉਹਨਾਂ ਨਾਲ ਟੱਚ 'ਚ ਰਹਿਣਾ ਪੈਂਦਾ, ਠੀਕ ਆ। ਤਾਂ ਜੋ ਕੁਝ ਮੈਂ ਸਿੱਖਿਆ ਜਾਂ ਜੋ ਮੈਂ YouTube ਤੇ ਕਰ ਰਿਹਾ, ਤਾਂ ਮੈਂ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦਿੰਦਾ ਵੀ ਤੁਸੀਂ ਕਿੱਥੇ ਕਿੱਥੇ ਗਲਤੀ ਕਰਦੇ ਹੋ। ਤਾਂ ਦੋਸਤੋ, ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੁੰਦੀ ਹੈ ਵੀ ਜਦੋਂ ਵੀ ਤੁਸੀਂ ਚੈਨਲ ਬਣਾ ਲਿਆ, ਠੀਕ ਆ, ਤਾਂ ਹਮੇਸ਼ਾ ਇੱਕ ਚੀਜ਼ ਤੇ ਹੀ ਫੋਕਸ ਰੱਖੋ ਤੁਸੀਂ। ਆਪਾਂ ਕਈ ਵਾਰੀ ਕੰਟੈਂਟ ਬਦਲਦੇ ਰਹਿੰਦੇ ਆ, ਕਹਿਣ ਦਾ ਭਾਵ ਇਹ ਆ ਵੀ ਜਦੋਂ ਵੀ ਤੁਸੀਂ YouTube ਤੇ ਜਾਂ Facebook ਤੇ ਕੋਈ ਵੀ ਚੀਜ਼ ਨੂੰ, ਚੈਨਲ ਨੂੰ ਸ਼ੁਰੂ ਕਰਦੇ ਹੋ, ਤਾਂ ਜੋ ਵੀ ਤੁਸੀਂ ਮੰਨ ਲਓ ਇੱਕ ਚੀਜ਼ ਨੂੰ ਲੈ ਕੇ ਚੱਲੋ। ਜਿਵੇਂ ਹੁਣ ਮੇਰਾ ਫਾਰਮ ਦਾ ਕੰਮ ਆ, ਤਾਂ ਮੈਂ ਸਿਰਫ ਬੱਕਰੀਆਂ ਦੇ ਵੀਡੀਓ ਪਾਉਂਦਾ ਸੀਗਾ, ਠੀਕ ਆ। ਕਹਿਣ ਦਾ ਭਾਵ ਇਹ ਆ, ਚਾਹੇ ਕੋਈ ਸੇਲ ਪਰਚੇਜ ਵਾਲੀ ਹੋ ਗਈ, ਚਾਹੇ ਮਸ਼ਹੂਰੀ ਵਾਸਤੇ ਕਿਸੇ ਦੇ ਆਪਾਂ ਫਾਰਮ ਦੀ ਵੀਡੀਓ ਕਰ ਲਈ ਜਾਂ ਆਪਦਾ ਘਰੇ ਜਾਨਵਰ ਦਿਖਾ ਲਏ, ਤਾਂ ਮੈਂ ਸਿਰਫ ਇੱਕੋ ਚੀਜ਼ ਨੂੰ ਲੈ ਕੇ ਚੱਲਿਆ, ਸਿਰਫ ਬੱਕਰੀਆਂ ਨੂੰ, ਠੀਕ ਆ। ਤਾਂ ਜਿਹੜੇ ਨਵੇਂ ਬੰਦੇ ਆ ਉਹ ਕਾਫੀ ਇਸ ਚੀਜ਼ ਨੂੰ ਮੰਨ ਲਓ ਵੀ ਬਰੀਕੀ ਤੀਕਰ ਨਹੀਂ ਸੋਚਦੇ ਜਾਂ ਸਮਝਦੇ ਜਾਂ ਕਰਦੇ, ਠੀਕ ਆ, ਕਿਉਂਕਿ ਮੰਨ ਲਓ ਉਹਨਾਂ ਕੋਲੇ ਇਸ ਚੀਜ਼ ਬਾਰੇ ਜਾਣਕਾਰੀ ਨਹੀਂ ਹੁੰਦੀ, ਕਹਿਣ ਦਾ ਭਾਵ ਇਹ ਆ। ਕਿਉਂਕਿ ਜਿਹੜੀ YouTube ਆ ਜਾਂ Facebook ਆ, ਕੋਈ ਵੀ ਚੀਜ਼ ਆ, ਠੀਕ ਆ ਜੀ, ਚਲੋ ਆਪਾਂ YouTube ਤੇ ਲਾ ਕੇ ਚੱਲਦੇ ਆ। ਤਾਂ YouTube ਆ ਜਿਹੜੀ, YouTube ਨੇ ਤੁਸੀਂ ਵੀਡੀਓ ਬਣਾਈ ਆ, ਹੁਣ ਮੈਂ ਅੱਜ ਮੰਨ ਲਓ ਵੀ ਬੱਕਰੀਆਂ ਬਾਰੇ ਵੀਡੀਓ ਪਾਉਂਦਾ ਸੀਗਾ, ਤਾਂ ਜਿੰਨਾ ਟਾਈਮ ਮੇਰਾ ਚੈਨਲ ਮੋਨੇਟਾਈਜ਼ ਨਹੀਂ ਹੋਇਆ ਤਾਂ ਮੈਂ ਸਿਰਫ ਬੱਕਰੀਆਂ ਨੂੰ ਲੈ ਕੇ ਚੱਲਿਆ, ਮੈਂ ਅਲੱਗ ਤੋਂ ਕੋਈ ਕੰਟੈਂਟ ਨਹੀਂ ਪਾਇਆ ਉਹਦੇ ਚੈਨਲ ਤੇ। ਕਿਉਂਕਿ YouTube ਆ ਨਾ ਜਿਹੜੀ, ਇੱਕ ਚੀਜ਼ ਤੇ ਤੁਸੀਂ ਕੰਮ ਕਰੋਗੇ, ਹੁਣ ਬੱਕਰੀਆਂ ਤੇ ਕੰਮ ਕਰਦਾ ਸੀਗਾ ਤਾਂ ਮੇਰੀਆਂ ਵੀਡੀਓ ਨੂੰ YouTube ਸਿਰਫ ਬੱਕਰੀਆਂ ਵਾਲਿਆਂ ਕੋਲ ਹੀ ਪਹੁੰਚਾਉਂਦਾ ਸੀਗਾ, ਜਿਹੜੇ ਬੱਕਰੀਆਂ ਵਾਲੀਆਂ ਵੀਡੀਓ ਦੇਖਦੇ ਸੀਗੇ। ਕਿ ਹੁਣ ਮੈਂ ਉਹਦੇ ਵਿੱਚ ਅਲੱਗ ਤੋਂ ਕੋਈ ਟਰੈਕਟਰ ਦੀ ਸੇਲ ਪਰਚੇਜ ਦੀ ਪਾਤੀ ਜਾਂ ਕਿਸੇ ਜ਼ਮੀਨ ਦੀ ਸੇਲ ਪਰਚੇਜ ਦੀ ਪਾਤੀ ਜਾਂ ਕੁਝ ਹੋਰ ਪਾਤਾ, ਤਾਂ YouTube ਖੁਦ ਕਨਫਿਊਜ਼ ਹੋ ਜਾਂਦਾ ਮੈਂ ਇਹਦੀ ਵੀਡੀਓ ਭੇਜਾਂ ਭੇਜਾਂ ਕਿਹਦੇ ਕੋਲੇ। ਤਾਂ ਇਸ ਕਰਕੇ ਆਪਣੇ ਫੋਲੋਵਰ ਨਹੀਂ ਵੱਧਦੇ, ਠੀਕ ਆ। ਬਾਕੀ ਜ਼ਰੂਰੀ ਚੀਜ਼ ਇਹ ਹੁੰਦੀ ਆ ਵੀ ਤੁਸੀਂ ਕੋਈ ਵੀ ਕੰਮ ਕਰਦੇ ਹੋ ਤਾਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਨੌਲੇਜ ਹੋਣੀ ਚਾਹੀਦੀ ਆ। ਜੇ ਤੁਹਾਡੇ ਕੋਲੇ ਨੌਲੇਜ ਹੈਗੀ ਆ, ਬੰਦਾ ਤੁਹਾਡੀ ਫੇਰ ਹੀ ਵੀਡੀਓ ਦੇਖੂਗਾ, ਠੀਕ ਆ। ਤਾਂ ਪਹਿਲਾਂ ਕੋਈ ਵੀ ਤੁਸੀਂ ਇਹੋ ਜਿਹਾ ਕੰਟੈਂਟ ਯੂਜ਼ ਕਰੋ ਜਿਹਦੇ ਵਿੱਚ ਤੁਹਾਨੂੰ ਜਾਣਕਾਰੀ ਹੋਵੇ, ਠੀਕ ਆ। ਤੁਸੀਂ ਆਪਦੀ ਜਾਣਕਾਰੀ ਲੋਕਾਂ ਤੱਕ ਸਾਂਝੀ ਕਰੋ, ਠੀਕ ਆ। ਤੁਹਾਡੀ ਜਾਣਕਾਰੀ ਨੂੰ ਲੋਕ ਸਮਝਣਗੇ, ਤੁਹਾਨੂੰ ਸਬਸਕ੍ਰਾਈਬ ਕਰਨਗੇ, ਤੁਹਾਨੂੰ ਫੋਲੋ ਕਰਨਗੇ, ਤੁਹਾਡੀਆਂ ਵੀਡੀਓ ਵੀ ਸ਼ੇਅਰ ਕਰਨਗੇ, ਤੁਹਾਡੇ ਮੰਨ ਲਓ ਵਾਚ ਟਾਈਮ ਵੀ ਵਧੂਗਾ, ਠੀਕ ਆ। ਪਹਿਲਾਂ ਤੁਸੀਂ ਇਹਨਾਂ ਚੀਜ਼ਾਂ ਤੇ ਆਪਦਾ ਫੋਕਸ ਕਰੋ, ਕਿਉਂਕਿ ਜਦੋਂ ਵੀ ਆਪਾਂ ਚੈਨਲ ਬਣਾਉਣੇ ਆ ਤਾਂ ਉਹਨੂੰ ਸਿਰਫ ਜਿਹੜੀ ਚੀਜ਼ ਵਾਸਤੇ ਆਪਾਂ ਚੈਨਲ ਨੂੰ ਬਣਾਇਆ ਹੁੰਦਾ, ਸਿਰਫ ਉਸੇ ਚੀਜ਼ ਤੇ ਹੀ ਉਹਨੂੰ ਦਿਮਾਗ ਨੂੰ ਲਾ ਕੇ ਰੱਖੋ ਜਾਂ ਉਸੇ ਕੰਟੈਂਟ ਨੂੰ ਹੀ ਵੱਧ ਤੋਂ ਵੱਧ ਤੁਸੀਂ ਵੀਡੀਓ ਬਣਾਓ, ਠੀਕ ਆ।
ਤਾਂ ਇਹ ਨਹੀਂ ਹੁੰਦਾ ਵੀ ਆਪਾਂ ਅੱਜ ਇੱਕ ਮੈਂ ਬੱਕਰੀਆਂ ਦਾ ਫਾਰਮ ਕਰਦਾ, ਮੈਂ ਅੱਜ ਇੱਕ ਵੀਡੀਓ ਬੱਕਰੀਆਂ ਦੀ ਪਾਤੀ, ਕੱਲ੍ਹ ਨੂੰ ਮੈਂ ਇੱਕ ਜਾ ਕੇ ਮੱਝਾਂ ਗਾਈਆਂ ਦੀ ਪਾਤੀ, ਪਰਸੋਂ ਮੈਂ ਇੱਕ ਟਰੈਕਟਰ ਦੀ ਪਾਤੀ, ਚੌਥੇ ਮੈਂ ਇੱਕ ਕੋਈ ਖੇਤੀਬਾੜੀ ਦੇ ਥਰੂ ਪਾਤੀ। ਤਾਂ ਉੱਥੇ ਨਾ YouTube ਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਵੀ ਮੈਂ ਇਹਦੀ ਵੀਡੀਓ ਭੇਜਾਂ ਕਿਹਦੇ ਕੋਲੇ। ਤਾਂ ਇਸ ਲਈ ਜਦੋਂ ਵੀ ਤੁਸੀਂ ਇੱਕ ਕੰਟੈਂਟ ਲੈ ਕੇ ਚੱਲੋਗੇ ਤਾਂ ਤੁਹਾਡੀ ਵੀਡੀਓ ਆਟੋਮੈਟਿਕ ਹੀ ਉਹ ਉਹਨਾਂ ਬੰਦਿਆਂ ਤੱਕ ਹੀ ਪਹੁੰਚੂਗੀ, ਠੀਕ ਆ। ਕਿਉਂਕਿ ਕਦੇ ਵੀ ਇਹ ਨਹੀਂ ਹੁੰਦਾ ਜੋ ਬੰਦਾ ਖੇਤੀ ਨਾਲ ਪਿਆਰ ਕਰਦਾ ਉਹ ਸਿਰਫ ਖੇਤੀ ਦੀਆਂ ਵੀਡੀਓ ਦੇਖੂਗਾ, ਠੀਕ ਆ। ਜਿਹੜਾ ਬੰਦਾ ਟਰੈਕਟਰਾਂ ਨੂੰ ਪਿਆਰ ਕਰਦਾ ਉਹ ਸਿਰਫ ਟਰੈਕਟਰਾਂ ਦੀਆਂ ਵੀਡੀਓ ਦੇਖੂਗਾ। ਜੋ ਜਾਨਵਰਾਂ ਦੇ ਵਿੱਚ ਬੱਕਰੀ ਫਾਰਮ ਦੇ ਵਿੱਚ ਸਾਡੇ ਬੰਦੇ, ਉਹ ਸਿਰਫ ਮੇਰੀਆਂ ਬੱਕਰੀਆਂ ਦੀਆਂ ਵੀਡੀਓ ਦੇਖਣਗੇ। ਜੇ ਮੈਂ ਅਲੱਗ ਤੋਂ ਕੋਈ ਵੀਡੀਓ ਪਾਉਣਾ ਤਾਂ ਉਹਨੂੰ ਲੋਕ ਓਨਾ ਪਿਆਰ ਨਹੀਂ ਦਿੰਦੇ, ਠੀਕ ਆ। ਇਹ ਚੀਜ਼ ਨੂੰ ਸਮਝ ਕੇ ਰੱਖੋ, ਕਿਉਂਕਿ ਹਰ ਇੱਕ ਬੰਦੇ ਨੂੰ ਜਿਹੜੀ ਚੀਜ਼ ਨਾਲ ਲਗਾਅ ਹੁੰਦਾ ਜਾਂ ਮਤਲਬ ਪਿਆਰ ਹੁੰਦਾ, ਤਾਂ ਸਿਰਫ ਉਸੇ ਚੀਜ਼ ਬਾਰੇ ਹੀ ਬੰਦਾ ਜ਼ਿਆਦਾ ਸਰਚ ਕਰੂਗਾ ਜਾਂ ਜ਼ਿਆਦਾ ਸੁਣੂਗਾ ਜਾਂ ਜ਼ਿਆਦਾ ਉਹ ਕਰੂਗਾ, ਠੀਕ ਆ। ਤਾਂ ਇਸ ਲਈ ਜਦੋਂ ਵੀ ਤੁਸੀਂ ਕੋਈ ਵੀ ਚੈਨਲ ਬਣਾਇਆ ਹੋਇਆ ਤੁਹਾਡਾ, ਹੁਣ ਵੀ ਤੁਸੀਂ ਚੱਲ ਰਹੇ ਹੋ ਕਿਸੇ ਵੀ ਚੈਨਲ ਦੇ ਥਰੂ ਜਾਂ ਤੁਸੀਂ ਆਪਦਾ ਚੈਨਲ ਚਲਾ ਰਹੇ ਹੋ, ਤਾਂ ਉਹਦੇ ਵਿੱਚ ਇਹ ਗਲਤੀਆਂ ਨਾ ਕਰਿਆ ਕਰੋ ਵੀ ਇੱਕ ਵੀਡੀਓ ਹੋਰ ਟਾਈਪ ਦੀ ਪਾਤੀ, ਇੱਕ ਹੋਰ ਟਾਈਪ ਦੀ ਪਾਤੀ। ਇਸ ਚੀਜ਼ ਤੇ ਖਾਸ ਧਿਆਨ ਰੱਖਿਆ ਕਰੋ। ਬਾਕੀ ਜੋ ਵੀ ਇਹਦੀਆਂ ਪਾਲਿਸੀਆਂ ਹੁੰਦੀਆਂ, ਮੰਨ ਲਓ ਵੀ ਜੋ ਵੀ ਇਹਦੇ ਟੈਕਨੀਕਲ ਇਸ਼ੂ ਹੁੰਦੇ ਆ, ਉਹਨਾਂ ਨੂੰ ਤੁਸੀਂ ਸਮਝ ਕੇ ਫੇਰ ਚੱਲਿਆ ਕਰੋ। ਕਈ ਵਾਰੀ ਆਪਾਂ ਥੋੜ੍ਹੀ ਬਹੁਤੀ ਗਲਤੀ ਕਰਤੀ, ਆਪਾਂ ਜੇ ਹੁਣ ਗਾਣਾ ਲਾ ਕੇ ਵੀਡੀਓ ਪਾਤੀ ਤਾਂ ਉਹ ਕਾਪੀਰਾਈਟ ਆ ਗਿਆ, ਉਹ ਆਪਾਂ ਵੀਡੀਓ ਨਹੀਂ ਦੇਖੀ, ਆਪਾਂ ਨੂੰ ਪਤਾ ਉਹ ਕਾਪੀਰਾਈਟ ਪਾਇਆ ਗਾ, ਦੋ ਤਿੰਨ ਕਾਪੀਰਾਈਟ ਹੋਰ ਆ ਗਏ, ਜਾਂ ਤਾਂ ਤੁਹਾਡੀ ਵੀਡੀਓ ਉੱਡ ਜੂ ਜਾਂ ਤੁਹਾਡਾ ਚੈਨਲ ਉੱਡ ਜੂਗਾ, ਠੀਕ ਆ। ਜਾਂ ਤੁਹਾਡੇ ਮੰਨ ਲਓ ਵੀ ਇਨਕਮ ਤੇ ਰੋਕ ਲੱਗ ਜਾਂਦੀ, ਉਹਦੀ ਵੀਡੀਓ ਤੁਹਾਡੀ ਚੱਲੀ ਜਾਣੀ ਆ ਪਰ ਤੁਹਾਨੂੰ ਪੈਸਾ ਨਹੀਂ ਆਉਣਾ, ਠੀਕ ਆ। ਤਾਂ ਇਸ ਚੀਜ਼ ਨੂੰ ਸਮਝ ਕੇ ਤੁਸੀਂ ਫੇਰ ਚੱਲਿਆ ਕਰੋ ਦੋਸਤੋ, ਠੀਕ ਆ। ਤੇ ਅੱਜ ਦੇ ਲਈ ਇੰਨਾ ਹੀ ਕਾਫੀ ਆ। ਤਾਂ ਇਹ ਆਪਣਾ ਪਹਿਲਾ ਭਾਗ ਸੀਗਾ, ਠੀਕ ਆ, ਜਾਣਕਾਰੀ ਵਾਲਾ YouTube ਜਾਂ ਫੇਸਬੁੱਕ ਦੀ ਕਮਾਈ ਤੇ ਜਾਂ ਕਿਵੇਂ ਤੁਸੀਂ ਸ਼ੁਰੂ ਕਰਨਾ, ਠੀਕ ਆ। ਤੇ ਅਗਲਾ ਭਾਗ ਵੀ ਆਪਾਂ ਜਲਦੀ ਲੈ ਕੇ ਸ਼ੁਰੂ ਹੋਵਾਂਗੇ। ਤਾਂ ਜਿੰਨੇ ਵੀ ਵੀਰ ਆਪਣੇ ਚੈਨਲ ਨਾਲ ਨਵੇਂ ਜੁੜੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਚੰਗੀ ਲੱਗੀ ਤਾਂ ਦੋਸਤੋ ਸ਼ੇਅਰ ਵੱਧ ਤੋਂ ਵੱਧ ਕਰਿਓ। ਧੰਨਵਾਦ ਜੀ।